ਅੱਜ ਤੋਂ ਸੱਤ ਅੱਠ ਮਹੀਨੇ ਪਹਿਲੇ ਅਨੰਦਪੁਰ ਸਾਹਿਬ ਦੇ ਵਿੱਚ ਇੱਥੇ ਦੋ ਜਿਹੜੇ ਵਿਅਕਤੀ ਆਪਣੇ ਨਿਹੰਗ ਸਿੰਘ ਦੇ ਰੂਪ ਦੇ ਵਿੱਚ ਅਨੰਦਪੁਰ ਸਾਹਿਬ ਵਿੱਚ ਆਉਂਦੇ ਹੈ, ਸ਼ਹਿਰ ਦੇ ਵਿੱਚ ਵੱਖ ਵੱਖ ਜਗ੍ਹਾ 'ਤੇ ਘੁੰਮਦੇ ਹੈ ਅਤੇ ਮੇਰੇ ਕੋਲ ਵੀ ਆਉਂਦੇ ਹੈ, ਆਉਂਦੇ ਆਉਂਦੇ ਸੀ ਦੁਕਾਨ 'ਤੇ। ਉਹਨਾਂ ਨੇ ਆਪਣੀ ਡਿਮਾਂਡ ਦੇ ਤਕਰੀਬਨ ਡਿਮਾਂਡ ਦੇ ਹਿਸਾਬ ਨਾਲ ਮੇਰੇ ਤੋਂ ਕੋਈ ਫੋਟੋਆਂ ਦੀ ਮੰਗ ਕੀਤੀ ਵੀ ਮੈਨੂੰ ਆਹ ਫੋਟੋਆਂ ਚਾਹੀਦੀਆਂ, ਕੋਈ ਮਾਤਾ ਦੀ ਲੈ ਗਏ, ਕੋਈ ਕਿਸੇ ਹੋਰ ਹਿੰਦੂ ਧਰਮ ਦੀ ਲੈ ਗਏ, ਕੋਈ ਸਿੱਖ ਧਰਮ ਦੀ ਲੈ ਗਏ। ਅਤੇ ਉਹਨਾਂ ਨੇ ਮੇਰੇ ਕੰਮ ਨੂੰ ਦੇਖਦਿਆਂ ਹੋਇਆਂ ਮੈਨੂੰ ਕਿਹਾ ਵੀ ਤੂੰ ਬਾਹਰ ਜਾਣ ਦਾ ਇੱਛੁਕ ਹੈ? ਮੈਂ ਉਹਨਾਂ ਨੂੰ ਕਿਹਾ ਵੀ ਹਾਂਜੀ, ਮੈਂ ਜਾਣ ਦਾ ਇੱਛੁਕ ਹੈ, ਪਰ ਮੇਰਾ ਕੋਈ ਇੰਨਾ ਬੜਾ ਸੋਰਸ ਨਹੀਂ ਹੈ ਜਾਣ ਦਾ, ਮੇਰੇ ਕੋਲ ਕੋਈ ਰਸਤਾ ਨਹੀਂ ਹੈ ਜਾਣ ਦਾ। ਅਤੇ ਉਹ ਕਹਿੰਦੇ ਵੀ ਅਸੀਂ ਬਾਹਰ ਪੱਕੇ ਹੈ ਕੈਨੇਡਾ ਦੇ ਵਿੱਚ, ਸਾਡਾ ਟਰੱਕਿੰਗ ਦਾ ਕੰਮ ਹੈ ਅਤੇ ਸਾਡੇ ਉੱਥੇ ਰੈਸਟੋਰੈਂਟ ਵਗੈਰਾ ਹੈ ਅਤੇ ਸਾਡਾ ਆਪਣਾ ਉੱਥੇ ਸੋਨੇ ਦਾ ਕੰਮ ਹੈ। ਕੋਈ ਹੋਰ ਇੱਦਾਂ ਦੇ ਬਿਜ਼ਨਸ ਵਗੈਰਾ ਦੱਸੇ। ਇੱਕ ਸਾਡਾ ਕੋਈ ਪੰਜਾਬੀ ਢਾਬਾ ਹੈ ਉੱਥੇ, ਪੰਜਾਬੀ ਨਾਮ 'ਤੇ ਹੀ ਹੈ, ਪੰਜਾਬੀ ਢਾਬਾ ਹੈ। ਅਤੇ ਵੀ ਸਾਡਾ ਇੱਦਾਂ ਦਾ ਵੀ ਤੈਨੂੰ ਅਸੀਂ ਐਜ ਏ ਕੋਈ ਆਪਣਾ ਵਰਕਰ ਬਣਾ ਕੇ ਲੈ ਜਾਂਗੇ, ਤੂੰ ਜਾਣ ਦਾ ਇੱਛੁਕ ਹੈ? ਮੈਂ ਉਹਨਾਂ ਨੂੰ ਦੱਸਿਆ ਵੀ ਹਾਂ, ਮੈਂ ਇੱਛੁਕ ਹੈ, ਪਰ ਮੈਂ ਇੰਨੇ ਪੈਸੇ ਅਫੋਰਡ ਨਹੀਂ ਕਰ ਸਕਦਾ। ਉਹ ਮੈਨੂੰ ਕਹਿੰਦੇ ਵੀ ਕੋਈ ਜ਼ਿਆਦਾ ਖਰਚਾ ਨਹੀਂ ਹੈ, ਵੀ ਤੁਸੀਂ ਸਿਰਫ ਚੌਦਾਂ ਪੰਦਰਾਂ ਲੱਖ ਰੁਪਈਆ ਸਾਨੂੰ ਇੱਥੇ ਦੇਣਾ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਮੈਨੂੰ ਕੁਛ ਸਮਾਂ ਦੇਵੋ, ਮੈਂ ਆਪਣੇ ਘਰ ਗੱਲ ਕਰਦਾ ਏ। ਮੈਂ ਘਰ ਗੱਲ ਕੀਤੀ ਅਤੇ ਫਾਦਰ ਸਾਹਿਬ ਉਹਨਾਂ ਨਾਲ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਦੇਖ ਲਾਂਗੇ। ਮੇਰੇ ਕੋਲ ਬਾਬਾ ਜੀ ਆਏ, ਉਹ ਕਹਿੰਦੇ ਵੀ ਆਪਾਂ ਤੁਹਾਡਾ ਬਣਵਾ ਦਈਏ ਕੰਮ। ਮੈਂ ਕਿਹਾ ਜੀ ਦੇਖ ਲਓ। ਮੈਂ ਘਰ ਗੱਲ ਕੀਤੀ, ਮੈਂ ਘਰ ਗੱਲ ਕਰਨ ਦੇ ਬਾਅਦ ਮੈਂ ਘ ਘਰਦਿਆਂ ਨੂੰ ਫੋਰਸ ਕੀਤਾ ਘਰਦਿਆਂ ਨੂੰ, ਅਤੇ ਘਰਦੇ ਮੰਨ ਗਏ। ਮੈਂ ਘਰ ਗੱਲ ਹੋ ਗਈ, ਸਾਰਾ ਕੁਛ ਹੋਇਆ, ਬਾਬਾ ਜੀ ਆ ਗਏ। ਉਹਨਾਂ ਨੇ ਕਹਿੰਦੇ ਵੀ ਤੁਸੀਂ ਮੈਨੂੰ ਸਿਰਫ ਇੱਕ ਅਮਾਊਂਟ ਦੇਣੀ ਜੋ ਕਿ ਖਰਚਾ ਆਉਂਦਾ ਇੱਥੋਂ ਪੇਪਰ ਤਿਆਰ ਕਰਨ ਵਾਸਤੇ ਉੱਧਰ ਦੀ ਐਮਬੈਸੀ ਦਾ। ਮੈਂ ਉਹਨਾਂ ਨੂੰ ਕਿਹਾ ਵੀ ਕਿੰਨਾ ਖਰਚਾ ਆਉਂਦਾ? ਉਹ ਕਹਿੰਦੇ ਤਕਰੀਬਨ ਨੱਬੇ ਹਜ਼ਾਰ ਲੱਖ ਰੁਪਏ ਦੇ ਗੇੜ 'ਚ ਖਰਚਾ ਆਉਣਾ। ਮੈਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ। ਕਹਿੰਦੇ ਵੀ ਤੁਸੀਂ ਇਸ ਖਾਤੇ ਦੇ ਵਿੱਚ ਪੈਸੇ ਪਾਉਣੇ। ਤਕਰੀਬਨ ਮੈਂ ਹਫ਼ਤੇ ਕੁ ਦੇ ਵਿੱਚ ਵਿੱਚ ਉਹਨਾਂ ਨੂੰ ਪੈਸੇ ਜਿਹੜੇ ਉਹ ਪੇ ਕਰ ਦਿੱਤੇ ਖਾਤੇ ਦੇ ਵਿੱਚ।
ਤੁਸੀਂ ਨੱਬੇ ਹਜ਼ਾਰ ਰੁਪਈਆ ਕਿਵੇਂ ਜਿਹੜਾ ਹੈਗਾ ਪੇ ਕੀਤਾ ਹੈਗਾ?
ਸਰ, ਮੈਂ ਉਹਨਾਂ ਨੂੰ ਖਾਤੇ ਦੇ ਵਿੱਚ ਪੇ ਕੀਤਾ ਜੀ ਜਿਹੜਾ ਨੱਬੇ ਹਜ਼ਾਰ ਹੈ, ਬਾਕੀ ਮੈਂ ਹਾਰਡ ਕੈਸ਼ ਵੀ ਦਿੱਤਾ ਹੈ ਜੀ।
ਭਾਈ ਇਹਨਾਂ ਨੇ ਸਾਨੂੰ ਕਿਹਾ ਸੀ ਬਾਹਰ ਜਾਣ ਵਾਸਤੇ ਵੀ ਅਸੀਂ ਬਾਹਰ ਦੇ ਰਹਿਣ ਵਾਲੇ ਹਾਂ ਅਤੇ ਤੁਸੀਂ ਤੁਹਾਨੂੰ ਬਾਹਰ ਬਾਹਰ ਦਾ ਕੰਮ ਬਣਾ ਦਿੰਦੇ ਹਾਂ। ਸਾਡੇ ਕੋਲ ਇਹਨਾਂ ਨੇ ਪਹਿਲਾਂ ਅਠਾਰਾਂ ਲੱਖ ਰੁਪਏ ਲਿਆ ਜੀ। ਅਠਾਰਾਂ ਦੀ ਗੱਲ ਹੋਈ ਸਾਡੀ, ਕਹਿੰਦੇ ਅਠਾਰਾਂ ਲੱਖ ਰੁਪਇਆ ਤੁਹਾਨੂੰ ਦੇਵਾਂਗੇ। ਉਸ ਤੋਂ ਬਾਅਦ ਜੀ ਇਹਨਾਂ ਨੇ ਕਿਹਾ ਵੀ ਸਾਡਾ ਛੋਟਾ ਬੱਚਾ ਹੈ, ਉਹ ਹੈਗਾ ਛੇ ਸਾਲ ਦਾ, ਉਹਦੇ ਵਾਸਤੇ ਕਿਹਾ ਵੀ ਉਹਦੀ ਉਹਦੀ ਐਡਮਿਸ਼ਨ ਕਰਾਉਣ ਵਾਸਤੇ ਖਰਚਾ ਹੋਰ ਆਊਗਾ ਤੁਹਾਡੇ 'ਤੇ, ਅਤੇ ਅਸੀਂ ਕਿੰਨਾ ਆਊਗਾ?
ਜੀ। ਹੂੰ।
ਕਹਿੰਦੇ ਸੱਤ ਕੁ ਲੱਖ ਰੁਪਇਆ ਹੋਰ ਆਊਗਾ। ਉਹ ਤੋਂ ਬਾਅਦ ਸੱਤ ਲੱਖ ਅਸੀਂ ਹੋਰ ਦਿੱਤਾ ਇਹਨਾਂ ਨੂੰ।
ਅਤੇ ਅੱਠ ਲੱਖ ਰੁਪਏ ਬਾਅਦ 'ਚ ਟਿਕਟਾਂ ਵਾਸਤੇ ਕਹਿੰਦੇ ਤੁਹਾਡੇ ਵੀਜ਼ੇ ਲੱਗ ਗਏ, ਸਾਨੂੰ ਵੀਜ਼ੇ ਵਿਖਾਏ ਇਹਨਾਂ ਨੇ, ਵੀਜ਼ੇ ਲੱਗੇ ਤੁਹਾਡੇ, ਪਰ ਇਹ ਨਹੀਂ ਪਤਾ ਡੁਪਲੀਕੇਟ ਜਾਂ ਕਿੱਦਾਂ ਇਹਨਾਂ ਨੂੰ ਵਿਖਾਏ ਇਹਨਾਂ ਨੇ।
ਜੀ। ਜੀ।
ਅਤੇ ਉਹਦੇ ਨਾਲ ਟੋਟਲ ਸਾਡੇ ਕੋਲ ਇਹਨਾਂ ਨੇ ਇਕੱਤੀ ਲੱਖ ਰੁਪਏ ਲਿਆ ਜੀ।
ਜੀ, ਇਹ ਸਾਰੇ ਪੈਸੇ ਤੁਸੀਂ ਦਿੱਤੇ ਕਿੱਦਾਂ ਸੀ? ਕੈਸ਼ ਦਿੱਤੇ ਸੀ ਜਾਂ ਚੈੱਕ?
ਅਸੀਂ ਕੈਸ਼ ਰਾਹੀਂ ਦਿੱਤੇ। ਪਹਿਲਾਂ ਇਹਨਾਂ ਨੂੰ ਅਠਾਰਾਂ ਲੱਖ ਇੱਕ ਦਿੱਤਾ ਜੀ, ਪੰਜ ਲੱਖ ਇੱਕ ਦਿੱਤਾ ਜੀ, ਅੱਠ ਲੱਖ ਇੱਕ ਦਿੱਤਾ ਜੀ।
ਜੀ। ਹੂੰ। ਤੇ ਤੁਸੀਂ ਇਹ ਪੈਸਾ ਜਿਹੜਾ ਸੀਗਾ ਕਿੱਦਾਂ ਅਰੇਂਜ ਕੀਤਾ? ਕਿਉਂਕਿ ਤੁਸੀਂ ਤਖਤ ਸਾਹਿਬ ਡਿਊਟੀ ਕਰਦੇ ਹੋ, ਕਿੱਦਾਂ ਪੈਸਾ ਅਰੇਂਜ ਕੀਤਾ ਸਾਰਾ?
ਹਾਂਜੀ, ਅਰੇਂਜ ਇੱਦਾਂ ਕੀਤਾ ਜੀ, ਅਸੀਂ ਪਹਿਲਾਂ ਪਲਾਟ ਲਿਆ ਇੱਥੇ ਜੀ।
ਜੀ।
ਪਹਿਲਾਂ ਅੱਧਾ ਕਿੱਲਾ ਜ਼ਮੀਨ ਪਿੰਡ ਵੇਚ ਕੇ ਅਤੇ ਥੋੜ੍ਹੇ ਬਹੁਤੇ ਪੈਸੇ ਸਾਡੇ ਕੋਲ ਹੈਗੇ ਸੀ, ਕਰ ਕੁਰ ਕੇ ਅਤੇ ਅਸੀਂ ਪਲਾਟ ਲਿਆ ਇੱਥੇ। ਉਹ ਪਲਾਟ ਅਸੀਂ ਵੇਚਿਆ ਅਠਾਰਾਂ ਲੱਖ ਦਾ, ਯਾਨੀ ਸਾਢੇ ਸਤਾਰਾਂ 'ਚ ਪਿਆ ਸਾਨੂੰ, ਰਜਿਸਟਰੀ ਕਰਾ ਕੇ ਅਠਾਰਾਂ ਦਾ ਹੀ ਵੇਚਿਆ।
ਜੀ। ਜੀ।
ਅਤੇ ਉਸ ਤੋਂ ਬਾਅਦ ਇਹਨਾਂ ਨੂੰ ਪੈਸੇ ਅਠਾਰਾਂ ਲੱਖ ਰੁਪਏ ਇੱਕ ਦਿੱਤਾ ਜੀ। ਪੰਜ ਲੱਖ 'ਚ ਫਿਰ ਪਿੰਡ ਪੈਲੀ ਵੇਚੀ, ਉਹਦੇ ਦਿੱਤੇ ਪੈਸੇ।
ਹੂੰ।
ਫਿਰ ਅਸੀਂ ਫੜ ਤੋੜ ਕੇ ਜੋ ਸਾਡੇ ਕੋਲ ਹੋਇਆ ਸੋਨਾ ਸਾਨਾ ਮਾੜਾ ਮੋਟਾ ਵੇਚ ਵੂਚ ਕੇ ਅਸੀਂ ਉਹ ਪੈਸੇ ਇਹਨਾਂ ਨੂੰ ਦਿੱਤੇ, ਅੱਠ ਲੱਖ ਰੁਪਏ ਦਿੱਤਾ ਜੀ।
ਵੱਡੀ ਠੱਗੀ ਤੁਹਾਡੇ ਨਾਲ ਹੋ ਗਈ।
ਵੱਡੀ ਠੱਗੀ ਹੋਈ ਬਹੁਤ ਹੋਈ ਜੀ।
ਪਾਸਪੋਰਟ ਜਿਹੜੇ ਤੁਹਾਡੇ ਹੁਣ ਕਿੰਨੇ ਜਾਣੇ?
ਪਾਸਪੋਰਟ ਇਹਨਾਂ ਕੋਲ ਹੀ ਹੈ ਜੀ। ਸਾਨੂੰ ਕਹਿੰਦੇ ਪਾਸਪੋਰਟ ਤੁਹਾਡੀਆਂ ਜਾਣੀ ਕਿ ਟਿਕਟਾਂ ਹੋ ਗਈਆਂ, ਸਾਰਾ ਕੁਛ ਹੋ ਗਿਆ, ਵੀਜ਼ੇ ਲੱਗ ਗਏ ਆ, ਪਾਸਪੋਰਟ ਚੰਡੀਗੜ੍ਹ ਸਾਡੇ ਕੋਲ ਪਏ ਆ, ਸਾਡੀ ਚੰਡੀਗੜ੍ਹ ਕੋਠੀ ਉੱਥੇ।
ਕਿੰਨੇ ਜਾਣੇ ਦੇ ਪਾਸਪੋਰਟ ਤੁਹਾਡੇ ਇਹਨਾਂ ਕੋਲ ਹੈਗੇ?
ਇਹ ਪੰਜ ਜਣੇ।
ਅੱਛਾ ਜੀ।
ਹਾਂਜੀ।
ਤੇ ਇਹ ਇਹ ਤੁਹਾਡੀ ਗੱਲਬਾਤ ਕਿਹਦੇ ਨਾਲ ਹੁੰਦੀ ਸੀ ਖਾਸ ਤੌਰ 'ਤੇ? ਉਹਨਾਂ ਦਾ ਨਾਮ ਪਤਾ ਤੁਹਾਨੂੰ, ਕੀ ਨਾਮ ਸੀ ਉਹਨਾਂ ਦਾ?
ਨਾਂ ਉਹਨਾਂ ਦਾ ਮੈਨੂੰ ਤਾਂ ਛੋਟਾ ਬੱਚੇ ਦਾ ਨਾਂ, ਇਹਨਾਂ ਦਾ ਨਾਂ ਅਨੰਤ ਜੋਤ ਹੈ।
ਠੀਕ ਹੈ ਜੀ। ਤੇ ਪਰਿਵਾਰ ਦੇ ਵਿੱਚ ਉਹਨਾਂ ਦੇ ਕਿੰਨੇ ਕੁ ਜਾਣੇ ਸੀਗੇ ਤੁਸੀਂ?
ਅਤੇ ਪਰਿਵਾਰ ਵਿੱਚ ਉਹਨਾਂ ਦੇ ਉਹ ਦੋ ਤਾਂ ਆਪ ਮੀਆਂ ਬੀਬੀ ਸੀ ਦੋ ਜਣੇ, ਤਿੰਨ ਬੱਚੇ ਉਹਨਾਂ ਦੇ, ਇੱਕ ਉਹਨਾਂ ਦਾ ਭਰਾ ਹੈ ਨਾਲ, ਛੇ ਜਣੇ ਆ।
ਜੀ। ਠੀਕ ਠੀਕ ਹੈ ਜੀ। ਤੇ ਵੇਸ਼ਭੂਸ਼ਾ ਇਹਨਾਂ ਦੀ ਕੀ ਸੀ, ਕੱਪੜੇ ਵਗੈਰਾ ਕਿੱਦਾਂ ਦੇ ਮਤਲਬ?
ਕੱਪੜੇ ਨਿਹੰਗ ਸਿੰਘ ਹੀ ਚੋਲਾ ਪਾ ਕੇ ਰੱਖਦੇ ਹੁੰਦੇ।
ਠੀਕ ਹੈ ਜੀ। ਤੇ ਤੁਹਾਨੂੰ ਵਿਸ਼ਵਾਸ ਇਸੇ ਗੱਲ ਕਰਕੇ ਹੋਇਆ?
ਹਾਂਜੀ, ਇਸੇ ਕਰਕੇ ਹੋਇਆ ਜੀ ਵਿਸ਼ਵਾਸ।
ਜੀ। ਤੇ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਾਨੂੰ ਇਹ ਕਹਿੰਦੇ ਸਾਨੂੰ ਇਨਸਾਫ ਚਾਹੀਦਾ, ਸਾਡੇ ਪੈਸੇ ਵਾਪਸ ਹੋ ਜਾਣ।
ਇਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ।
ਮਿਲਣੀ ਚਾਹੀਦੀ ਹੈ, ਇੰਨਾ ਤਗੜਾ ਬਾਣਾ ਪਾ ਕੇ ਇਹਨਾਂ ਨੇ ਜਿਹੜੀ ਹੇਰਾਫੇਰੀ ਕੀਤੀ ਆ।
ਇਸ ਤੋਂ ਇਲਾਵਾ ਇਹ ਵੀ ਪਤਾ ਲੱਗਿਆ ਕਿ ਸ਼ਹਿਰ 'ਚ ਹੋਰ ਵੀ ਲੋਕਾਂ ਦੇ ਨਾਲ ਠੱਗੀ।
ਹੋਰ ਵੀ ਕਾਫੀ ਲੋਕਾਂ ਨੇ ਕੀਤੇ ਜੀ ਘਪਲੇ, ਹੌਲੀ ਹੌਲੀ ਨਿਕਲ ਰਹੇ ਆ।
ਸਾਡੀ ਪਿ- ਪਿਛਲੇ ਪੈਂਤੀ ਛੱਤੀ ਸਾਲ ਸਾਲ ਤੋਂ ਸਤਪਾਲ ਜਵੈਲਰ ਦੁਕਾਨ, ਸਾਡੀ ਸੋਨੇ ਚਾਂਦੀ ਦਾ ਕੰਮ ਹੈ। ਅਤੇ ਅਸੀਂ ਅਤੇ ਬ- ਇਹ ਪਿਛਲੇ ਬੁੱਧਵਾਰ ਨੂੰ ਇਹ ਅਸੀਂ ਦੁਕਾਨ 'ਤੇ ਕੰਮ ਕਰ ਰਹੇ ਸੀ ਅਤੇ ਮੇਰਾ ਪੋਤੇ ਨੇ, ਇੱਕ ਲੇਡੀਜ਼ ਆਈ ਅਤੇ ਉਹਨੇ ਮੈਨੂੰ ਇੱਥੇ ਸਮਾਨ ਦੇਖਿਆ ਕੁਝ, ਉਹਨੇ ਇੱਕ ਚੇਨ ਪਸੰਦ ਕੀਤੀ ਅਤੇ ਇੱਕ ਇੱਕ ਉਹਨੇ ਝੁਮਕੇ। ਅਤੇ ਮੈਂ ਜਦੋਂ ਬਿੱਲ ਬਣਾ ਰਿਹਾ, ਉਹਦੇ ਮੈਨੂੰ ਕਹਿੰਦੇ ਕੋਈ ਕੜੇ ਤਿਆਰ ਹੈਗੇ ਤੁਹਾਡੇ ਕੋਲ? ਮੈਂ ਕਿਹਾ ਕੜੇ ਵੀ ਦੇਖ ਲਓ ਜੀ। ਅਤੇ ਉਹਨੇ ਫਿਰ ਮੇਰੇ ਕੋਲ ਗੱਲ ਕੀਤੀ ਅਤੇ ਬਈ ਸਾ- ਸਾਡੇ ਕੋਲ ਸਮਾਨ ਲੈ, ਮੈਂ ਤੁਹਾਨੂੰ ਸਵੇਰੇ ਇਹਦਾ ਬਿੱਲ ਪੇਮੈਂਟ ਕਰ ਦਿਆਂਗੇ। ਅਤੇ ਮੈਂ ਮੈਂ ਤਾਂ ਕੜੇ ਦੇ ਤੇ ਅਤੇ ਦੂਜੇ ਦਿਨ ਜੇ ਸਵੇਰੇ ਜਦੋਂ ਅਸੀਂ ਇੱਕ ਦੋ ਵਜੇ ਤੱਕ ਕੋਈ ਨਹੀਂ ਆਇਆ, ਸ਼ਾਮ ਤੱਕ ਮੈਂ ਦੇਖਦਾ ਰਿਹਾ, ਕੋਈ ਨਹੀਂ ਆਇਆ। ਅਤੇ ਜਦੋਂ ਅਸੀਂ ਇੰਦਰਜੀਤ ਪ੍ਰਧਾਨ ਜੀ ਨੂੰ ਫੋਨ ਕੀਤਾ ਅਤੇ ਮੈਂ ਅਤੇ ਉਹ ਜਿਹੜੀ ਜਗ੍ਹਾ ਉੱਥੇ ਰਹਿੰਦੇ ਸਨ ਆਪਣਾ ਜੀ, ਉਹਨਾਂ ਪੰਜ ਪਿਆਰਾ ਜੀ ਹੈਗੇ, ਪੰਜ ਪਿਆਰਿਆਂ 'ਚੋਂ ਸਰਦਾਰ ਜੋਗਿੰਦਰ ਸਿੰਘ ਜੀ, ਉਹਨਾਂ ਮੈਨੂੰ ਪਤਾ ਲੱਗਿਆ ਕਿ ਉਹਨਾਂ ਦੇ ਮਕਾਨ 'ਚ ਉੱਥੇ ਰਹਿੰਦੇ ਨੇ। ਪਰ ਜਦੋਂ ਅਸੀਂ ਗਏ ਤਾਂ ਉੱਥੇ ਉੱਥੇ ਕੋਈ ਨਹੀਂ ਸੀ। ਬੈਲ ਮਾਰੀ ਅਸੀਂ, ਉੱਥੇ ਸਾਨੂੰ ਕੋਈ ਨਹੀਂ ਮਿਲੇ। ਉਹ ਉਹਨਾਂ ਨੇ ਦੱਸਿਆ ਜੀ ਇਹਦੇ ਇਹਦੇ ਕਿ ਕੱਲ੍ਹ ਵੀਰਵਾਰ ਦੋ ਕੁ ਵਜੇ ਇੱਥੋਂ ਦੀ ਚਲੇ ਗਏ ਨੇ, ਸਾਰਾ ਹੀ ਸਾਰਾ ਸਮਾਨ ਚੁੱਕ ਚੱਕ ਕੇ ਜੋ ਕੁਝ ਹੈਗਾ।
ਤੁਹਾਨੂੰ ਫਿਰ ਆਂਢ ਗੁਆਂਢ ਤੋਂ ਕੀ ਦੱਸਿਆ ਲੋਕਾਂ ਨੇ ਇਹਨਾਂ ਨੇ? ਠੀਕ ਹੈ। ਅੱਛਾ, ਇੱਕ।
ਵੀਹ ਤਰੀਕ ਨੂੰ ਸਾਨੂੰ ਇੱਕ ਦਰਖਾਸਤ ਜਿਹੜੀ ਹੈਗੀ ਹੈ ਅਮਰਜੀਤ ਸਿੰਘ ਵੱਲੋਂ ਮੌਸੂਲ ਹੋਈ ਸੀਗੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਤਾਰਾਂ ਤਰੀਕ ਨੂੰ ਉਹਨਾਂ ਦੀ ਜਵੈਲਰੀ ਦੀ ਸ਼ੋਪ 'ਤੇ ਹਾਜ਼ਰ ਸੀਗੇ, ਜਿੱਥੇ ਉਹਨਾਂ ਦੇ ਜਾਣ ਪਛਾਣ ਦੇ ਜਿਹੜਾ ਹੈਗਾ ਇੱਕ ਲੇਡੀ ਸੀਗੀ ਜਿਹਦਾ ਨਾਮ ਅੰਮ੍ਰਿਤਪਾਲ ਕੌਰ ਸੀਗਾ, ਉੱਥੇ ਆਏ ਅਤੇ ਕੁਛ ਗਹਿਣੇ ਉਹਨਾਂ ਤੋਂ ਜਿਹੜਾ ਹੈਗੇ ਲੈ ਗਏ ਸੀਗੇ ਕਿ ਤੁਹਾਡੇ ਗਹਿਣੇ ਜਿਹੜੇ ਸਿਲੈਕਟ ਕਰਕੇ ਕੁਛ ਵਾਪਸ ਕਰ ਦੇਵਾਂਗੇ। ਉਹ ਤੋਂ ਬਾਅਦ ਜਦੋਂ ਇੱਕ ਦੋ ਦਿਨ ਬਾਅਦ ਉਹ ਨਹੀਂ ਪ੍ਰੋਪਰ ਉਹ ਵਾਪਸ ਆਏ ਹੈਗੇ, ਨਾ ਫੋਨ ਉਹਨਾਂ ਨੇ ਪਿਕ ਕੀਤਾ, ਤਾਂ ਇਹਨਾਂ ਨੇ ਜਾ ਕੇ ਵੈਰੀਫਾਈ ਕੀਤਾ ਕਿ ਉਹ ਜਿੱਥੇ ਘਰ ਦੇ ਕਿਰਾਏ 'ਤੇ ਰਹਿੰਦੇ ਸੀਗੇ ਉਹ ਘਰ ਛੱਡ ਕੇ ਜਾ ਚੁੱਕੇ ਨੇ। ਉਸ ਤੋਂ ਬਾਅਦ ਵੀਹ ਤਰੀਕ ਨੂੰ ਇਹਨਾਂ ਨੇ ਜਿਹੜਾ ਆਪਣਾ ਪੁਲਿਸ ਸਟੇਸ਼ਨ ਕੰਪਲੇਂਟ ਦਿੱਤੀ ਹੈ। ਉਸ ਤੋਂ ਬਾਅਦ ਅਸੀਂ ਜਿਹੜਾ ਐਫ ਆਈ ਆਰ ਨੰਬਰ ਬਾਨਵੇਂ ਜਿਹੜੀ ਹੈਗੀ ਹੈ ਰੈਲੇਵੈਂਟ ਸੈਕਸ਼ਨ ਦੇ ਵਿੱਚ ਤਿੰਨ ਸੌ ਅਠਾਰਾਂ ਚਾਰ ਇਕਾਹਠ ਦੋ ਅਤੇ ਇੱਕ ਸੌ ਬਾਰਾਂ ਇੱਕ ਬੀ ਐਨ ਐਸ ਐਕਟ ਦੇ ਤਹਿਤ ਦਰਜ ਕੀਤੀ ਗਈ ਹੈ ਜੀ। ਇਹਦੇ ਵਿੱਚ ਤਿੰਨ ਦੋਸ਼ੀ ਨੇ, ਅੰਮ੍ਰਿਤਪਾਲ ਕੌਰ ਵਾਈਫ ਆਫ ਹਰਸਿਮਰਨਜੀਤ ਸਿੰਘ ਅਤੇ ਹਰਸਿਮਰਨਜੀਤ ਸਿੰਘ ਅਤੇ ਇੱਕ ਮਹਾਵੀਰ ਸਿੰਘ। ਅਤੇ ਇਹ ਜਿਹੜੇ ਹੈਗੇ ਆ ਜੋਗਿੰਦਰ ਸਿੰਘ ਦੇ ਘਰ 'ਚ ਰਹਿੰਦੇ ਸੀਗੇ, ਉਹ ਆਪ ਜਿਹੜੇ ਹੈਗੇ ਬਾਹਰ ਰਹਿੰਦੇ ਆ ਇੰਗਲੈਂਡ, ਉਹਨਾਂ ਨੇ ਇਹਨਾਂ ਨੂੰ ਕਿਰਾਏ 'ਤੇ ਦਿੱਤਾ ਹੋਇਆ ਸੀਗਾ। ਅਤੇ ਫਿਲਹਾਲ ਜਿਹੜਾ ਹੈਗਾ ਆ ਅਜੇ ਤੱਕ ਸਾਡੇ ਕੋਲ ਇਹ ਸਾਹਮਣੇ ਆਇਆ ਕਿ ਅਮਰਜੀਤ ਸਿੰਘ ਤੋਂ ਇਲਾਵਾ ਇਹਨਾਂ ਨੇ ਕੰਵਲ ਸਿੰਘ ਨਾਮ ਦੇ ਜਵੈਲਰ ਨੇ ਉਹਨਾਂ ਨਾਲ ਵੀ ਜਿਹੜੀ ਹੈਗੀ ਹੈ ਠੱਗੀ ਕੀਤੀ ਹੈ ਅਤੇ ਹੋਰ ਵੀ ਜਿਹੜਾ ਹੈਗਾ ਮੁਕੱਦਮੇ ਦੀ ਤਫਤੀਸ਼ ਵਿੱਚ ਜਿਹੜੇ ਪੱਖ ਹੈਗੇ ਵਾਚੇ ਜਾ ਰਹੇ ਨੇ।
ਇਹ ਵੀ ਹੈ ਕਿ ਬਾਹਰ ਭੇਜਣ ਦੇ ਨਾਂ 'ਤੇ ਕੁਝ ਲੋਕਾਂ ਦੇ ਨਾਲ ਜਿਹੜੀ ਠੱਗੀ ਹੋਈ ਹੈ, ਇਸ ਤਰ੍ਹਾਂ ਦੀ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਅਜੇ ਤੱਕ?
ਅਜੇ ਇਹੋ ਜਿਹੀ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਈ ਨਹੀਂ, ਪਰ ਜਦੋਂ ਹੀ ਜੇ ਕੋਈ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਹੈ ਤਾਂ ਜਿਹੜੀ ਰੈਲੇਵੈਂਟ ਕਾਰਵਾਈ ਹੈਗੀ ਉਹ ਕੀਤੀ ਜਾਊਗੀ।